ਬੈਠੇ ਹੋਏ ਨੇ। ਆਖਣ ਲੱਗੇ, ਐ ਕਿਰਪਾ ਰਾਮਦੱਤ, ਔਰੰਗਜ਼ੇਬ ਦੀ ਮਜਲਿਸ ਵਿੱਚ ਜਾਓ ਔਰ ਉਹਦੇ ਨਾਲ ਇਹ ਬਚਨ ਕਰੋ ਵੀ ਸਾਡਾ ਮੁਰਸ਼ਦ ਹੈ ਗੁਰੂ ਤੇਗ ਬਹਾਦਰ, ਜੇ ਉਹ ਦੀਨੇ ਇਸਲਾਮ ਵਿੱਚ ਆਵੇ ਕਲਮਾ ਪੜ੍ਹ ਕੇ ਤੇ ਸਾਰੇ ਹੀ ਹਿੰਦੂ ਭਾਰਤ ਵਰਸ਼ ਦੇ ਜੰਜੂ ਲਾਹ ਕੇ ਪਿੱਛੇ ਆਉਣਗੇ, ਮੁਸਲਮਾਨ ਬਣਨਗੇ। ਤੇ ਜੇ ਸਾਡਾ ਗੁਰੂ ਤੇਗ ਬਹਾਦਰ ਸਾਹਿਬ ਸਿਰ ਨਾ ਝੁਕਾਵੇ, ਦੀਨੇ ਇਸਲਾਮ ਵਿੱਚ ਨਾ ਆਵੇ, ਤੇ ਤੂੰ ਜ਼ਬਰਨ ਹਿੰਦੂਆਂ ਦਾ ਧਰਮ ਨਹੀਂ ਬਦਲੇਗਾ। ਹੁਣ ਤਕੱਬਰੀ ਬੰਦਾ ਹੈ ਔਰੰਗਜ਼ੇਬ, ਹੰਕਾਰੀ ਬੰਦਾ ਹੈ। ਉਹ ਸੋਚਿਆ ਮੈਂ ਹਿੰਦੁਸਤਾਨ ਝੁਕਾ ਲਿਆ, ਇੱਕ ਫਕੀਰ ਮੇਰੇ ਅੱਗੇ ਕਿੱਥੋਂ ਅੜੇਗਾ। ਕੁਰਾਨ ਦੀ ਕਸਮ ਉਠਾਉਂਦਾ, ਕਹਿੰਦਾ ਠੀਕ ਹੈ, ਜੇ ਗੁਰੂ ਤੇਗ ਬਹਾਦਰ ਝੁਕ ਗਏ ਤੇ ਤੁਹਾਨੂੰ ਜੰਜੂ ਲਾਹੁਣੇ ਪੈਣੇ ਨੇ, ਨਾ ਝੁਕੇ ਤੇ ਮੈਂ ਜ਼ਬਰਦਸਤੀ ਨਹੀਂ ਕਰਾਂਗਾ। ਬਾਕੀ ਲਾਲਚ ਦੇ ਕੇ ਧਰਮ ਬਦਲਣਾ ਇਹ ਤੇ ਚੱਲਦਾ ਹੀ ਰਿਹਾ ਦੁਨੀਆ ਦੇ ਵਿੱਚ। ਖੈਰ, ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਗਿਰਫਤਾਰੀ ਦਿੰਦੇ ਨੇ ਆਗਰੇ, ਦਿੱਲੀ ਕੈਦ ਨੇ ਪਿੰਜਰੇ ਦੇ ਵਿੱਚ। ਬਾਬਾ ਮਤੀ ਦਾਸ, ਬਾਬਾ ਸਤੀ ਦਾਸ, ਬਾਬਾ ਦਿਆਲਾ ਜੀ ਸ਼ਹੀਦ ਕੀਤੇ ਗਏ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੂੰ ਲਾਲਚ ਦਿੱਤੇ ਗਏ, ਤਲਵਾਰ ਦਾ ਡਰ ਦਿੱਤਾ ਗਿਆ, ਪਰ ਅਕਾਲ ਸਰੂਪ ਨੇ ਕਹਿੰਦੇ ਮੇਰਾ ਸਰੀਰ ਮਿਟੇਗਾ, ਜੋਤ ਗੋਬਿੰਦ ਰਾਏ ਵਿੱਚ ਟਿਕੇਗੀ। ਮੌਤ ਦਾ ਡਰ ਉਸ ਨੂੰ ਹੁੰਦਾ ਜੋ ਮਿਟ ਜਾਵੇ। ਮੈਂ ਅਕਾਲ ਸਰੂਪ ਹਾਂ, ਮੇਰੀ ਜੋਤ ਸਦਾ ਪ੍ਰਫੁੱਲਤ ਹੈ। ਇੱਕ ਦੀਵਾ ਟੁੱਟੇਗਾ, ਦੂਜੇ ਦੀਵੇ ਵਿੱਚ ਜੋਤ ਬਲ ਉੱਠੇਗੀ। ਕੀ ਮਸਲਾ ਹੈ? ਸੂਰਜ ਛਿਪੇਗਾ, ਚੰਦ ਪ੍ਰਗਟ ਹੋ ਜਾਵੇਗਾ, ਚੰਦ ਛਿਪੇਗਾ, ਸੂਰਜ ਪ੍ਰਗਟ ਹੋ ਜਾਵੇਗਾ, ਇਹ ਜੋਤ ਨਹੀਂ ਮਿਟਦੀ। ਕਹਿੰਦੇ ਫਿਰ ਮੌਤ ਤੁਹਾਡੀ ਮੁਕਰਰ ਹੈ ਦਿੱਲੀ ਦੇ ਵਿੱਚ। ਆਖਰੀ ਇੱਛਾ। ਗੁਰਦੇਵ ਕਹਿੰਦੇ ਫਕੀਰ ਹਾਂ, ਇੱਛਾ ਕੀ ਹੋਵੇਗੀ, ਰੱਬ ਦੇ ਗੀਤ ਗਾਉਣੇ ਨੇ, ਜਪਜੀ ਸਾਹਿਬ ਪੜ੍ਹਾਂਗਾ। ਜਲਾਦ ਨੂੰ ਆਖੋ ਤਲਵਾਰ ਚਲਾ ਦਵੇ। ਖੂਹੀ ਚੋਂ ਜਲ ਲੈ ਕੇ ਗੁਰੂ ਤੇਗ ਬਹਾਦਰ ਸਾਹਿਬ ਨੇ ਇਸ਼ਨਾਨ ਕੀਤਾ ਚਾਂਦਨੀ ਚੌਂਕ ਦਿੱਲੀ। ਚੌਂਕੜਾ ਮਾਰ ਕੇ ਜਪਜੀ ਸਾਹਿਬ ਦਾ ਜਾਪ ਕੀਤਾ। ਜੱਲਾਦ ਸੈਯਦ ਕੁਲ ਦੇ ਵਿੱਚੋਂ ਹੈ ਜਲਾਲੂਦੀਨ। ਤਲਵਾਰ ਚੱਲੀ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਸਤਾਰਾਂ ਸੌ ਬੱਤੀ ਬਿਕਰਮੀ ਸੰਮਤ ਚੇਤਰ ਸੁਦੀ ਚੌਦਸ ਨੂੰ ਦਿੱਲੀ ਅੰਦਰ ਸ਼ਹੀਦ ਹੋਏ।
ਇਸ ਗਾਥਾ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਬਚਿੱਤਰ ਨਾਟਕ, ਜੋ ਹਿੱਸਾ ਹੈ ਦਸਮ ਗ੍ਰੰਥ ਦਾ, ਉਹਦੇ 'ਚ ਚਿੱਤਰਿਆ ਹੈ, ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮਹਿ ਸਾਕਾ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਧਰਮ ਦੀ ਖਾਤਰ ਗੁਰੂ ਤੇਗ ਬਹਾਦਰ ਸਾਹਿਬ ਨੇ ਸਿਰ ਦਿੱਤਾ। For the sake of dharma he sacrificed himself. ਆਪਣਾ ਆਪ ਧਰਮ ਤੋਂ ਵਾਰ ਦਿੱਤਾ, ਹਿੰਦੂ ਧਰਮ ਦੀ ਰੱਖਿਆ ਕੀਤੀ ਗਈ। ਇੱਕ ਸ਼ਾਇਰ ਹੋਇਆ ਹੈ, ਫਾਰਸੀ ਦੇ ਵਿੱਚ ਬਾਕਮਾਲ ਉਹਨੇ ਬੋਲ ਲਿਖੇ ਨੇ, ਸਰੇ ਹੱਕ ਦਰ ਕਫੇ ਖੇਸ਼ ਨਹਾ ਅਦ ਆ ਮਰਦ ਪਾਕ, ਰਾਹਾ ਰਾਸੀਦ ਜ਼ੇ ਸ਼ਮਸ਼ੀਰ ਜ਼ੁਲਮ ਓ ਨਿਫਾਕ, ਨਾ ਬਾਜ਼ਰ ਨਾ ਬਾਜ਼ੋਰ ਦਿਲਕਸ਼ ਰਾ ਸ਼ਿਕਸਤ ਮੁਫਤ ਦੀਨ ਅਸਤ ਅਜ਼ੀਜ਼ ਸਰੇ ਤਨ ਕਮ ਬਹਾਸਤ। ਭਾਵ ਅਰਥ ਹਿੰਦੀ ਚ ਦਿੰਨਾ ਤੁਹਾਨੂੰ। ਗੁਰੂ ਤੇਗ ਬਹਾਦਰ ਨੇ ਸੱਤਿਆ ਕੋ ਹਾਥੋਂ ਮੇਂ ਲਿਆ, जुल्म की तलवार से डरा नहीं, ना धन से झुका ना बल से टूटा। उसने कहा धर्म प्यारा है, शरीर का सिर तो बड़ा तुच्छ है। ਨਾ ਪੈਸੇ ਅੱਗੇ ਝੁਕਿਆ ਬਾਪੂ, ਨਾ ਤਲਵਾਰ ਦੇ ਡਰ ਅੱਗੇ ਝੁਕਿਆ। ਕਹਿੰਦੇ ਧਰਮ ਰੱਖਣਾ ਹੈ, ਸਿਰ ਦੀ ਕਿਹੜੀ ਗੱਲ ਹੈ, ਇਹਨੂੰ ਤੇ ਠੀਕਰ ਵਾਂਗ ਫੋੜ ਦਵਾਂਗਾ ਮੈਂ। ਅਕਾਲ ਸਰੂਪ ਗੁਰੂ ਤੇਗ ਬਹਾਦਰ ਸਾਹਿਬ ਦੀ ਮਹਾਨ ਸ਼ਹੀਦੀ ਹੁੰਦੀ ਹੈ। ਚਾਂਦਨੀ ਚੌਂਕ ਇੱਕ ਝੱਖੜ ਉੱਠਦਾ ਹੈ, ਹਨੇਰ ਫੈਲਦਾ ਹੈ, ਧੁੰਦੂਕਾਰਾ ਹੋ ਗਿਆ। ਬਾਬਾ ਜੈਤਾ ਜੀ ਨੇ ਮੌਕੇ ਦਾ ਫਾਇਦਾ ਉਠਾਇਆ, ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਲੈ ਲਿਆ। ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਇਹਦੇ ਬਾਰੇ ਲਿਖਿਆ ਹੈ, ਉਡਿਓ ਸੀਸ ਹੋਏ ਅੰਤਰ ਧਿਆਨਾ, ਬਹੀ ਅੰਧੇਰੀ ਧੂਲ ਮਹਾਨਾ। ਗੁਰਦੇਵ ਦਾ ਸੀਸ ਲਹਿ ਗਿਆ ਸੀ, ਹਨੇਰ ਉੱਠਿਆ, ਉਥੇ ਅੰਧਕਾਰ ਛਾਇਆ ਹੋਇਆ ਸੀ। ਬਾਬਾ ਜੈਤਾ ਜੀ ਸੀਸ ਲੈ ਕੇ ਅੱਖ ਬਚਾ ਕੇ ਉਥੋਂ ਨਿਕਲਦੇ ਨੇ। ਰਸਤੇ ਦੇ ਵਿੱਚ ਬੜਾ ਪਹਿਰਾ ਹੈ, ਬਹੁਤ ਨਾਕੇ ਲੱਗੇ ਹੋਏ ਨੇ, ਹੋਕਾ ਦਿੱਤਾ ਜਾ ਰਿਹਾ ਹੈ, ਦੌਲਤਾਂ ਸ਼ੋਹਰਤਾਂ ਮਿਲਣਗੀਆਂ ਜਿਹੜਾ ਗੁਰੂ ਤੇਗ ਬਹਾਦਰ ਦਾ ਸੀਸ ਲੱਭ ਦਵੇਗਾ। ਪਰ ਭਾਈ ਜੈਤਾ ਜੀ ਜਾਣਦੇ ਸਨ ਜੇ ਅੱਜ ਵਿਕ ਗਿਆ ਤੇ ਦੁਨੀਆ ਤੇ ਨਾਮ ਨਹੀਂ ਰਹਿਣਾ, ਤੇ ਜੇ ਅੱਜ ਗੁਰੂ ਨਾਲ ਨਿਭ ਗਈ ਰਹਿੰਦੀ ਦੁਨੀਆ ਤੱਕ ਨਾਮਣਾ ਮੇਰਾ ਪ੍ਰਗਟ ਰਵੇਗਾ।
ਵਿਕਿਆ ਨਹੀਂ ਫਿਰ ਸੂਰਮਾ, ਮੰਜ਼ਲਾਂ ਮਾਰਦਾ, ਸੈਂਕੜੇ ਕੋਹ ਤੈਅ ਕਰਦਾ ਹੋਇਆ ਕੀਰਤਪੁਰ ਸਾਹਿਬ ਪਹੁੰਚਦਾ ਹੈ। ਗੁਰੂ ਗੋਬਿੰਦ ਰਾਏ ਜੀ ਅੱਗੋਂ ਮਿਲਦੇ ਨੇ। ਮਹਾਰਾਜ ਨੇ ਸੀਸ ਲੈ ਲਿਆ। ਅਨੰਦਪੁਰ ਸਾਹਿਬ ਵਿਖੇ ਸੰਸਕਾਰ ਕੀਤਾ ਗਿਆ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਬਣਿਆ ਹੋਇਆ ਹੈ ਸੀਸਗੰਜ ਸਾਹਿਬ। ਤੇ ਖੇੜੇ ਵਿੱਚ ਆ ਕੇ ਭਾਈ ਜੈਤੇ ਲਈ ਬਚਨ ਕਹੇ ਸਨ, ਇਸ ਸੇਵਾ ਕਰਕੇ ਧੰਨ ਜੈਤੇ ਸਿੱਖਾ ਤੂੰ ਰਾਖੀ ਸਿੱਖੀ, ਖੰਡਿਓਂ ਤਿੱਖੀ ਵਾਲੋਂ ਨਿੱਕੀ, ਤੁਮ ਰੰਗਰੇਟੇ ਗੁਰ ਕੇ ਬੇਟੇ, ਰਹੋ ਪੰਥ ਕੇ ਸੰਗ ਅਮੇਟੇ। ਰੰਗਰੇਟਾ ਗੁਰੂ ਕਾ ਬੇਟਾ ਖਿਤਾਬ ਦਿੱਤਾ ਛਾਤੀ ਨਾਲ ਲਾ ਕੇ। ਬ੍ਰਾਹਮਣ ਅਨੁਸਾਰ ਇਹ ਉਸ ਵਰਣ ਵਿੱਚੋਂ ਸੀ ਜਿਨ੍ਹਾਂ ਨੂੰ ਸ਼ੂਦਰ ਕਿਹਾ ਤੇ ਧੱਕੇ ਮਾਰੇ ਮੰਦਰਾਂ ਚੋਂ। ਛਤਰੀ ਕੁਲ ਦੇ ਮਾਲਕ ਗੁਰੂ ਗੋਬਿੰਦ ਰਾਏ ਪਾਤਸ਼ਾਹ ਅਕਾਲ ਸਰੂਪ ਨੇ ਛਾਤੀ ਨਾਲ ਲਾ ਲਿਆ ਬੇਟਾ ਬਣਾ ਕੇ। ਆਪਾਂ ਸਾਰੇ ਹੀ ਨਾਦੀ ਪੁੱਤਰ ਹਾਂ ਗੁਰੂ ਦੇ। ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਸੁਆਮੀ ਪਰਮੇਸ਼ਵਰਾ। ਗੁਰੂ ਹੀ ਪਰਮੇਸ਼ਵਰ ਹੈ, ਗੁਰੂ ਹੀ ਸਾਡਾ ਮਾਤਾ ਪਿਤਾ ਹੈ। ਖੈਰ, ਗੁਰੂ ਗੋਬਿੰਦ ਰਾਏ ਪਾਤਸ਼ਾਹ ਕਹਿੰਦੇ, ਭਾਈ ਜੈਤਾ ਜੀ ਦਿੱਲੀ ਤੋਂ ਇਕੱਲੇ ਹੀ ਆਏ ਹੋ ਚੱਲ ਕੇ? ਕੀ ਦਿੱਲੀ ਦੇ ਵਿੱਚ ਕੋਈ ਸਿੱਖ ਨਹੀਂ ਸੀ ਜਿਹਨੇ ਸਾਥ ਦਿੱਤਾ ਹੋਵੇ ਤੁਹਾਡਾ? ਸੈਂਕੜੇ ਸਿੱਖ ਨੇ ਮੇਰੇ, ਕੀ ਗੱਲ ਹੋ ਗਈ ਅੱਜ? ਕਹਿੰਦਾ ਮਹਾਰਾਜ ਕੀ ਦੱਸਾਂ, ਔਰੰਗਜ਼ੇਬ ਦਾ ਖੌਫ ਐਸਾ ਹੈ, ਸਭ ਅੱਗਾ ਪਿੱਛਾ ਕਰ ਗਏ, ਆਪਣੇ ਪਰਾਏ ਦੀ ਕੋਈ ਸਮਝ ਨਾ ਰਹੀ। ਕੀ ਨਿਸ਼ਾਨੀ ਦੱਸਾਂ, ਕੌਣ ਛੱਡ ਗਿਆ ਕੌਣ ਨਾਲ ਰਿਹਾ। ਸਿੱਖ, ਮੁਸਲਮਾਨ, ਹਿੰਦੂ ਸਾਰੇ ਤੇ ਕੇਸਾ ਧਾਰੀ ਨੇ, ਫਾਸਲਾ ਕੀ ਹੈ ਸਿੱਖਾਂ ਦਾ ਦੂਜੇ ਧਰਮਾਂ ਨਾਲੋਂ? ਗਰਜਿਆ ਗੁਰੂ ਗੋਬਿੰਦ ਰਾਏ ਨੰਦਾ ਦੀ ਪੁਰੀ ਵਿੱਚ, ਕਹਿੰਦਾ ਐਸੀ ਰੂਪ ਰੇਖਾ ਬਖਸ਼ਾਂਗਾ ਸਿੱਖ ਨੂੰ, ਦਾੜਾ ਕੇਸ ਤੇ ਚਾਹੇ ਸਾਰੇ ਰੱਖਦੇ ਨੇ, ਭਾਈ ਜੈਤਾ ਜੀ ਐਸਾ ਪੰਥ ਸਾਜਾਂਗਾ, ਐਸੇ ਦਸਤਾਰੇ ਦੁਮਾਲੇ ਬਖਸ਼ਾਂਗਾ, ਐਸੇ ਚਿੰਨ ਕੱਚ ਕੜਾ ਕਿਰਪਾਨ ਕੰਘਾ ਕੇਸ ਬਖਸ਼ਾਂਗਾ, ਤੁਹਾਨੂੰ ਹਜ਼ਾਰਾਂ ਚੋਂ ਇੱਕ ਸਿੱਖ ਨਹੀਂ ਨਜ਼ਰੀ ਆਇਆ। ਯਾਦ ਰੱਖਿਓ, ਐਸੀ ਰੂਪ ਰੇਖਾ ਹੋਵੇਗੀ ਲੱਖਾਂ ਚੋਂ ਛੁਪਾਇਆ ਵੀ ਮੇਰਾ ਸਿੱਖ ਕਦੇ ਨਹੀਂ ਲੁਕੇਗਾ। ਇਸ ਪ੍ਰਕਾਰ ਦੇ ਨਾਲ ਖਾਲਸਾ ਪੰਥ ਦੀ ਸਾਜਣਾ ਦਾ ਐਲਾਨ ਹੋਇਆ। ਕਿਵੇਂ ਸਾਜਣਾ ਹੋਈ?